ਸੰਗਤ, ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਆਸਟ੍ਰੇਲੀਆ ਦੀ ਇੱਕ ਅਖਬਾਰ ਹੈ, ਜਿਸ ਅਖਬਾਰ ਦਾ ਨਾਮ ਹੈ ਬਿਲੀਅਨ ਏਅਰਸ। ਆਸਟ੍ਰੇਲੀਆ ਦੇ ਵਿੱਚ ਇੱਕ ਅਖਬਾਰ ਛਪਦੀ ਹੈ, ਜਿਸ ਅਖਬਾਰ ਦਾ ਨਾਮ ਹੈ ਬਿਲੀਅਨ ਏਅਰਸ। ਉਹਦੇ ਸਭ ਤੋਂ ਪਹਿਲੇ ਪੇਜ ਦੇ ਉੱਤੇ, ਜਿਹੜਾ ਫਰੰਟ ਪੇਜ ਹੁੰਦਾ ਹੈ ਨਾ, ਪਹਿਲਾ ਪੇਜ, ਉਹਦੇ ਉੱਤੇ ਖਬਰ ਲੱਗੀ, ਉਹਦੇ ਉੱਤੇ ਖਬਰ ਲੱਗੀ ਕਿ ਦੁਨੀਆ ਦਾ ਸਭ ਤੋਂ ਮਹਾਨ ਤੇ ਸਭ ਤੋਂ ਪਾਵਰਫੁੱਲ ਜਰਨੈਲ ਕਿਹੜਾ ਹੈ। ਸਾਧ ਸੰਗਤ, ਵੱਡੇ ਵੱਡੇ ਜਰਨੈਲਾਂ ਦੀ ਗੱਲ ਹੋਈ ਤੇ ਉਸ ਅਖਬਾਰ ਦੇ ਵਿੱਚ ਇਹ ਗੱਲ ਲਿਖੀ ਗਈ ਕਿ ਦੁਨੀਆ ਦਾ ਸਭ ਤੋਂ ਮਹਾਨ, ਸਭ ਤੋਂ ਪਾਵਰਫੁੱਲ, ਸਭ ਤੋਂ ਤਾਕਤਵਰ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਏ, ਸਰਦਾਰ ਹਰੀ ਸਿੰਘ ਨਲੂਆ।